ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜਾ ਯੋਧ ਨਸ਼ਿਆ ਵਿਰੋਧ ਕੈਂਪੇਨ ਹੈ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜਾ ਸਾਡਾ ਮੂਹਮ ਚੜੀ ਹੋਈ ਹੈ ਉਹਨਾਂ ਵੱਲੋਂ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4.5 ਕਿਲੋ ਹਿਰੋਇਨ ਤੇ ਇੱਕ ਸਫਿਸਟੀਕੇਟਿਡ 0.30 ਬੋਰ ਦਾ ਪਿਸਤਲ ਰਿਕਵਰ ਕੀਤਾ ਤਿੰਨ ਅਕਿਊਜ਼ਡ ਅਸੀਂ ਫੜੇ ਹੈ ਜਿਹੜੇ ਕਿ ਕਾਫੀ ਮੋٹے ਲੈਵਲ ਤੇ ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼ ਉਹ ਡਰਗ ਕਾਟਰਲ ਜਿਹੜਾ ਬਸਟ ਕੀਤਾ ਗਿਆ ਇਹ ਜਿਹੜੇ ਤਿੰਨੋਂ ਦੋਸ਼ੀ ਨੇ ਇੱਕ ਫਿਰੋਜ਼ਪੁਰ ਦਾ ਮੈਨ ਜਿਹਦਾ ਕਿ ਪਿੰਡ ਜਿਹੜਾ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੋਣ ਕਰਕੇ ਇਹ ਉੱਥੇ ਡਰਾਪਿੰਗ ਕਰਾਉਂਦਾ ਆਪਣੇ ਏਰੀਏ 'ਚ ਗੁਰਵਿੰਦਰ ਸਿੰਘ ਇਲੀਸਕੋਪੀ ਪਿੰਡ ਸ਼ਾਹਵਾਲਾ ਪੀਐਸ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ 23 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਔਰ ਜਿਹੜਾ ਐ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਦੇ ਜਿਹੜੇ ਸਬੰਧ ਬਣੇ ਹੋਏ ਔਰ ਡਰਾਪਿੰਗ ਦੇ ਥਰੂ ਆਰਮ ਜੈਮਿਨੇਸ਼ਨ ਤੇ ਨਾਰਕੋਟਿਕ ਦੀ ਵੱਡੀ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਇਸ ਤੋਂ ਇਲਾਵਾ ਸਭ ਤੋਂ ਪਹਿਲੇ ਜਿਹੜੇ ਦੋ ਦੂਸਰੇ ਦੋਸ਼ੀ ਨੇ ਉਹ ਹੈਗਾ ਦਲਜੀਤ ਲਾਲਾ ਇਹਨੂੰ ਇਸ਼ਾਰਾ ਟਾਲਾਪੜਾ ਮਸ਼ਹੂਰ ਪਿੰਡ ਹੈ ਅਮਰਸਰ ਰੂਰਲ ਚ ਉੱਥੋਂ ਦਾ ਰਹਿਣ ਵਾਲਾ ਹੁਣ ਹਾਲ ਦੀ ਟਾਈਮ ਜਿਹੜਾ ਹੈ ਸਿਟੀ ਦੇ ਵਿੱਚ ਰਹਿ ਰਿਹਾ ਉਸਤਬਾਬਾਦ ਏਰੀਏ ਦੇ ਵਿੱਚ ਇਹਦਾ ਦੂਜਾ ਸਾਥੀ ਹੈ ਤੇ ਅਕੇਲੀ ਹੈ ਸ਼ਿਬੂ ਇਹ ਵੀ ਮੁਸਤਫਾ ਬਾਦ ਚ ਰਹਿ ਰਿਹਾ ਇਸ ਟਾਈਮ ਬੇਸਿਕਲੀ ਜੋ ਪਹਿਲਾ ਮਡਲੀ ਇੰਟੈਲੀਜੈਂਸ ਬੇਸਡ ਇਸ ਆਪਰੇਸ਼ਨ ਦੇ ਵਿੱਚ 1.5 ਕਿਲੋ ਹਿਰੋਇਨ ਤੇ 0.30 ਬੋਰ ਦਾ ਇੱਕ ਪਿਸਤਲ ਬ੍ਰੰਦ ਹੋਇਆ ਜਦੋਂ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਇੰਸਪੈਕਟਰ ਮੋਲੋਕ ਦੀਪ ਹੋਣਾਂ ਦੀ ਟੀਮ ਨੇ ਗੁਰਵਿੰਦਰ ਏਲੀਅਸ ਕੋਪੀ ਨੂੰ ਫੜਿਆ ਇਸ ਕਨਸਾਈਨਮੈਂਟ ਨਾਲ ਉਹਦੀ ਬੜੀ ਡਿਟੇਲ ਪੁਛਗਿੱਛ ਦੇ ਵਿੱਚ ਬਾਕੀ ਦੋ ਮੁਲਜ਼ਮ ਜਿਹੜੇ ਦਲਜੀਤ ਲਾਲਾ ਤੇ ਤਿਲਕ ਜੀ ਬੂਏ ਫੜੇ ਇਹਨਾਂ ਤੋਂ ਫਿਰ 3 ਕਿਲੋ ਹਿਰੋਇਨ ਬਰਾਮਦ ਹੋਰ ਹੋਈ ਇਹਦੇ ਚ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਫੋਰਨ ਔਰ ਪਾਕਿਸਤਾਨ ਬੇਸ ਜਿਹੜੇ ਹੈਂਡਲਰਸ ਨੇ ਉਹ ਕਿਵੇਂ ਇਹਨਾਂ ਨੂੰ ਜੋੜਦੇ ਨੇ ਇਹਦੇ ਚ ਕਿਉਂਕਿ ਜਿਹੜਾ ਗੁਰਵਿੰਦਰ ਗੋਪੀ ਹੈ ਇਹ ਫਿਰੋਜ਼ਪੁਰ ਏਰੀਆ ਦਾ ਹੈ ਔਰ ਇਹ ਦੋ ਜਿਹੜੇ ਬੰਦੇ ਆ ਦਲਜੀਤ ਲਾਲਾ ਕਿਉਂਕਿ ਨਸ਼ਰਾ ਢਾਲਾ ਵੀ ਬਿਲਕੁਲ ਬਾਰਡਰ ਦੇ ਨੇੜੇ ਪੈਂਦਾ ਪਿੰਡ ਤੇ ਤਿਲਕ ਨੂੰ ਉਹਨੇ ਨਾਲ ਲਾਇਆ ਹੋਇਆ ਸੀ ਅਟਾਰੀ ਏਰੀਆ ਟਾਰੀ ਸੈਕਟਰ ਜਿਹਨੂੰ ਕਹਿ ਸਕਦੇ ਆ ਇੰਟਰਨੈਸ਼ਨਲ ਬਾਰਡਰ ਦਾ ਉਹ ਐਕਟੀਵੇਟ ਕੀਤਾ ਹੋਇਆ ਸੀ ਉੱਥੇ ਇਹ ਸਾਰਾ ਆਪਣਾ ਧੰਦਾ ਕਰਦੇ ਸੀ ਔਰ ਤੇ ਜੁਆਇਨਿੰਗ ਪੁਆਇੰਟ ਇਹਨਾਂ ਦਾ ਫੋਰਨ ਬੇਸ ਹੈਂਡਲਰ ਤੇ ਪਾਕ ਬੇਸ ਜਿਹੜੇ ਸਮਗਲਰ ਸੀਗੇ ਇਹਦੇ ਚ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਬਲਜੀਤ ਲਾਲਾ ਹੈ ਇਹ ਵੀ ਇਹਦੇ ਖਿਲਾਫ ਵੀ ਪਹਿਲਾਂ 25 ਆਰਮ ਦਾਕ ਦਾ ਮਕਦਮਾ ਜਿਹੜਾ ਐਸੇ ਸਾਲ 15 9 2025 ਨੂੰ SSOC ਅੰਮ੍ਰਿਤਸਰ ਵੱਲੋਂ ਕਾਊਂਟਰ ਇੰਟੈਲੀਜੈਂਸ ਵੱਲੋਂ ਦਰਜ ਕੀਤਾ ਗਿਆ ਸੀ ਔਰ ਜੇਲ ਦੇ ਵਿੱਚ ਵੀ ਇਹਨੇ ਆਪਣੇ ਜਿਹੜੇ ਕੰਟੈਕਟਸ ਹੋਰ ਵਧਾਏ ਉਸੇ ਤਹਿਤ ਇਹ ਸਮਗਲਿੰਗ ਜਿਹੜਾ 카ਟਰਲ ਰਨ ਕਰ ਰਹੀ ਸੀ ਅਜੇ ਇਹਦੇ ਚ ਦੋ ਤਿੰਨ ਗ੍ਰਿਫਤਾਰੀਆਂ ਹੋਰ ਬਾਕੀ ਨੇ ਕੋਈ ਕੁਝ ਬੰਦੇ ਭੱਜੇ ਹੋਏ ਨੇ ਔਰ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕੁਝ ਹੋਰ ਕਨਸਾਈਨਮੈਂਟ ਉਹਨਾਂ ਕੋਲ ਲੁਕੋਈ ਹੋਈ ਹੈ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਸਪੈਸ਼ਲੀ ਜਿਹੜਾ ਗੁਰਵਿੰਦਰ ਗੋਪੀ ਤੇ ਲਾਲੇ ਦਾ ਉਹ ਅਸੀਂ ਜਿਹੜੇ ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਉਹ ਸਟੱਡੀ ਕੀਤੀਆਂ ਜਾ ਰਹੀਆਂ ਹੈ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਗਿਫਤਾਰੀਆਂ ਤੇ ਰਿਕਵਰੀਆਂ ਕਰਾਂਗੇ ਸਪੈਸ਼ਲੀ ਡਰੱਗ ਦੀ ਤੇ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ ਸੋ ਇਹਦੇ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਰੈਨਵਾਈਚ ਔਰ ਉਹਨਾਂ ਨਾਲ ਸਾਡੇ ਏਡੀਸੀਪੀ ਸਿਟੀ 2 ਸ੍ਰਿਵਨੈਲਾ ਜੀ ਲਲਿਤ ਸਾਡੇ ACP ਔਰ ਹਰਵਿੰਦਰ ਹਰਮਿੰਦਰ ਸਾਡੇ ACP ਕ੍ਰਾਈਮ ਔਰ ਸਪੈਸ਼ਲੀ অমਲਕਦੀਪ ਸਾਡੇ ਇੰਸਪੈਕਟਰ CIA ਤੇ ਉਹਨਾਂ ਦੀ ਟੀਮ ਨੇ ਬੜਾ ਇਹਨੂੰ ਬਰੀਕੀ ਨਾਲ ਪ੍ਰੋਫੈਸ਼ਨਲੀ ਪਹਿਲਾਂ ਇੰਟੈਲੀਜੈਂਸ ਕਲੈਕਟ ਕੀਤੀ ਫਿਰ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਿੰਨਾ ਕਿ ਕਾਫੀ ਵੱਡੀ ਮਾਤਰਾ ਚ ਇਹ ਚੀਜ਼ ਜਿਹੜੀ ਹੈ ਬਰਾਮਦ ਹੋਈ